ਅੱਜ ਮਿਤੀ 26/6/2025 ਨੂੰ ਅੰਤਰਰਾਸ਼ਟਰੀ ਨਸ਼ਾ ਰੋਕਥਾਮ ਦਿਵਸ ਵੱਖ-ਵੱਖ ਥਾਵਾਂ ਤੇ ਮਨਾਇਆ ਜਾ ਰਿਹਾ ਹੈ। ਪਟਿਆਲਾ ਪੁਲਿਸ ਵੱਲੋਂ ਮਾਨਯੋਗ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਦੀ ਅਗਵਾਈ ਦੇ ਹੇਠ ਵੱਖ-ਵੱਖ ਜਗ੍ਹਾ ਤੇ ਨਸ਼ਿਆਂ ਵਿਰੁੱਧ ਕੈਂਪ ਲਗਾਏ ਜਾ ਰਹੇ ਹਨ। ਮੈਂ ਸਬ ਇੰਸਪੈਕਟਰ ਭਗਵਾਨ ਸਿੰਘ Laddi Paheri, traffic incharge city Patiala ਵੱਲੋਂ ਅੱਜ ਅੰਤਰਰਾਸ਼ਟਰੀ ਨਸ਼ਾ ਰੋਕਥਾਮ ਦਿਵਸ ਤੇ ਚਾਰ ਲਾਈਨਾਂ ਲਿਖੀਆਂ ਨੇ, ਧਿਆਨ ਨਾਲ ਜ਼ਰੂਰ ਸੁਣਨਾ ਜੀ। ਨਸ਼ਾ ਰੋਕਥਾਮ ਦਿਵਸ ਮਨਾਈਏ, ਨਸ਼ਾ ਰੋਕਥਾਮ ਦਿਵਸ ਮਨਾਈਏ, ਸਾਰੇ ਲੋਕਾਂ ਨੂੰ ਸਮਝਾਈਏ, ਸਾਰੇ ਲੋਕਾਂ ਨੂੰ ਸਮਝਾਈਏ, ਨਸ਼ਾ ਸਿਹਤ ਲਈ ਹੈ ਮਾੜਾ, ਇਹ ਗੱਲ ਘਰ ਘਰ ਆਪਾਂ ਪਹੁੰਚਾਈਏ। ਨਸ਼ਾ ਸਿਹਤ ਲਈ ਹੈ ਮਾੜਾ, ਇਹ ਗੱਲ ਘਰ ਘਰ ਆਪਾਂ ਪਹੁੰਚਾਈਏ। ਸਾਰੇ ਰਲ ਕੇ ਕਸਮਾਂ ਖਾਈਏ, ਸਾਰੇ ਰਲ ਕੇ ਕਸਮਾਂ ਖਾਈਏ, ਨਾ ਮੁੜ ਕੇ ਨਸ਼ੇ ਕੋਲ ਜਾਈਏ, ਨਾ ਮੁੜ ਕੇ ਨਸ਼ੇ ਕੋਲ ਜਾਈਏ। ਨਸ਼ਾ ਕਰਾਉਂਦਾ ਹੈ ਪੁੱਠੇ ਕਾਰੇ, ਨਸ਼ਾ ਕਰਾਉਂਦਾ ਹੈ ਪੁੱਠੇ ਕਾਰੇ, ਇਹ ਗੱਲ ਘਰ ਘਰ ਤੱਕ ਪਹੁੰਚਾਈਏ। ਨਸ਼ਾ ਕਰਾਉਂਦਾ ਹੈ ਪੁੱਠੇ ਕਾਰੇ, ਇਹ ਗੱਲ ਘਰ ਘਰ ਤੱਕ ਪਹੁੰਚਾਈਏ। ਨੌਜਵਾਨ ਪੀੜ੍ਹੀ ਦੇ ਕੋਲ ਜਾਈਏ, ਨੌਜਵਾਨ ਪੀੜ੍ਹੀ ਦੇ ਕੋਲ ਜਾਈਏ, ਨਸ਼ਿਆਂ ਦੇ ਮਾੜੇ ਪ੍ਰਭਾਵ ਗਿਣਾਈਏ, ਨਸ਼ੇ ਦੇ ਮਾੜੇ ਪ੍ਰਭਾਵ ਗਿਣਾਈਏ। ਕਿਤੇ ਨਸ਼ੇ ਦੀ ਮਾਰ ਚ ਨਾ ਆ ਜਾਓ ਸਾਰੇ, ਕਿਤੇ ਨਸ਼ੇ ਦੀ ਮਾਰ ਚ ਨਾ ਆ ਜਾਓ ਸਾਰੇ, ਇਹ ਗੱਲ ਘਰ ਘਰ ਤੱਕ ਪਹੁੰਚਾਈਏ। ਨਸ਼ਾ ਸਿਹਤ ਲਈ ਹੈ ਮਾੜਾ, ਸਾਰੇ ਲੋਕਾਂ ਨੂੰ ਸਮਝਾਈਏ। ਸਰਕਾਰ ਨੇ ਪੂਰਾ ਜ਼ੋਰ ਲਗਾਇਆ, ਸਰਕਾਰ ਨੇ ਪੂਰਾ ਜ਼ੋਰ ਲਗਾਇਆ, ਨਸ਼ਾ ਪੰਜਾਬ ਚੋਂ ਬੰਦ ਕਰਾਇਆ। ਸਰਕਾਰ ਨੇ ਪੂਰਾ ਜ਼ੋਰ ਲਗਾਇਆ, ਨਸ਼ਾ ਪੰਜਾਬ ਚੋਂ ਬੰਦ ਕਰਾਇਆ। ਆਓ ਕੰਮ ਕਰੀਏ ਜੱਗ ਤੋਂ ਨਿਆਰੇ, ਆਓ ਕੰਮ ਕਰੀਏ ਜੱਗ ਤੋਂ ਨਿਆਰੇ। ਲਾਡੀ ਇਹ ਗੱਲ ਘਰ ਘਰ ਤੱਕ ਪਹੁੰਚਾਈਏ, ਨਾ ਮੁੜ ਕੇ ਨਸ਼ੇ ਦੇ ਕੋਲੇ ਜਾਈਏ। ਨਸ਼ਾ ਰੋਕਥਾਮ ਦਿਵਸ ਮਨਾਈਏ, ਸਾਰੇ ਲੋਕਾਂ ਨੂੰ ਸਮਝਾਈਏ, ਨਸ਼ਾ ਸਿਹਤ ਲਈ ਹੈ ਮਾੜਾ, ਇਹ ਗੱਲ ਘਰ ਘਰ ਤੱਕ ਪਹੁੰਚਾਈਏ। ਧੰਨਵਾਦ, ਜੈ ਹਿੰਦ, ਸਲੂਟ।